ਮਾਰ ਗਿਆ ਸਾਨੂੰ, ਮਾਰ ਗਿਆ ਆ, ਸਾਨੂੰ ਮਾਰ ਗਿਆ ਬਾਗੀ। ਆ ਗੱਡੀ ਮਾਰੀ ਸੀ ਵਿੱਚ, ਆ ਮਾਰ ਗਿਆ। ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ।
ਸੜਕ ਤੋਂ ਦੂਰੋਂ ਲੰਘ ਕੇ ਜਾਂਦੀ ਆ, ਉੱਥੋਂ ਉਹਨੇ ਦੇਖਿਆ ਗਲੀ 'ਚ ਖੜ੍ਹੇ ਆ, ਆਪਦੇ ਘਰ ਵਾਲੀ ਨੂੰ ਗਲੀ 'ਚ ਸਾਹਮਣੇ ਉਤਾਰ ਕੇ ਤੇ ਭਜਾ ਕੇ ਗੱਡੀ ਸਾਡੇ ਵਿੱਚ ਮਾਰੀ। ਸਾਨੂੰ ਨਹੀਂ ਪਤਾ ਲੱਗਿਆ ਅਸੀਂ ਕਿੱਥੇ ਡਿੱਗੇ ਕਿੱਥੇ ਨਹੀਂ।
ਇਹ ਤਸਵੀਰਾਂ ਮੋਗਾ ਦੇ dharamkot ਦੀਆਂ ਨੇ, ਜਿੱਥੇ ਪਿੰਡ ਗੱਟੀ ਜੱਟਾ ਦੇ ਵਿੱਚ ਇੱਕ ਛੋਟੇ ਭਰਾ ਨੇ ਆਪਣੇ ਹੀ ਵੱਡੇ ਭਰਾ ਦੇ ਪਰਿਵਾਰ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਮਾਮਲਾ ਜ਼ਮੀਨੀ ਵਿਵਾਦ ਦਾ ਹੈ। 2 ਕਿੱਲੇ ਜ਼ਮੀਨ ਨੂੰ ਲੈ ਕੇ ਦੋਨਾਂ ਭਰਾਵਾਂ ਦੇ ਵਿੱਚ ਝਗੜਾ ਚੱਲ ਰਿਹਾ ਹੈ, ਤਾਂ ਛੋਟੇ ਭਰਾ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਵੱਡੇ ਭਰਾ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਹਾਦਸੇ ਦੇ ਵਿੱਚ ਵੱਡੇ ਭਰਾ ਦੀ ਪਤਨੀ ਅਤੇ ਉਸ ਦੀ ਬੇਟੀ ਵੀ ਜ਼ਖਮੀ ਹੋਏ ਨੇ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਜੋ ਆਰੋਪੀ ਹੈ ਉਹ ਹਜੇ ਤੱਕ ਫਰਾਰ ਹੈ।
ਮਾਰ ਗਿਆ ਸਾਨੂੰ, ਮਾਰ ਗਿਆ ਆ, ਸਾਨੂੰ ਮਾਰ ਗਿਆ ਬਾਗੀ। ਆ ਗੱਡੀ ਮਾਰੀ ਸੀ ਵਿੱਚ, ਆ ਮਾਰ ਗਿਆ। ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ।
ਗੱਲ ਇੱਦਾਂ ਹੋਈ ਆ, ਮੇਰੇ ਡੈਡੀ ਨੂੰ ਕਹਿੰਦਾ ਸੀ ਮੈਨੂੰ ਵਸੀਅਤ ਕਰਾ ਦੇ। ਅਸੀਂ ਤਿੰਨ ਭਰਾ ਸੀ, ਇੱਕ ਭਰਾ ਸਾਡੇ ਤੋਂ ਅਲੱਗ ਆ ਵਿਚਕਾਰਲਾ, ਇਹ ਦਿਲਬਾਗ ਸਿੰਘ ਅਤੇ ਅਸੀਂ ਤਿੰਨੇ ਪਿਓ ਪੁੱਤਰ ਇਕੱਠੇ ਸੀਗੇ। ਇਹ ਕਹਿੰਦਾ ਸੀ ਕਿ ਮੈਨੂੰ ਜ਼ਮੀਨ ਤਾਂ ਸਾਡੀ ਜ਼ਮੀਨ ਸਾਡੇ ਦੋ ਭਰਾਵਾਂ ਦੇ ਨਾਲ ਵਸੀਅਤ ਕਰਾ ਦੇ ਅਤੇ ਦੂਸਰਾ ਭਰਾ ਅਲੱਗ ਆ, ਜੇ ਤੈਨੂੰ ਕੁਛ ਹੋ ਜਾਵੇ, ਸਟੈਂਟ ਤੇਰੇ ਪਏ ਹੋਏ ਆ, ਉਹ ਨਾ ਹਿੱਸਾ ਲੈ ਜੇ। ਇਹ ਡੈਡੀ ਕਹਿੰਦਾ ਚਲੋ ਠੀਕ ਆ, ਕੋਈ ਨਹੀਂ, ਵਸੀਅਤ ਕਰਵਾ ਦਿੰਦਾ। ਡੈਡੀ ਨੂੰ ਲੈ ਗਿਆ ਵਸੀਅਤ ਕਰਾਉਣ, ਧੋਖਾਧੜੀ ਨਾਲ ਆਪਦੇ ਨਾਮ ਕਰਾ ਲਈ ਇਕੱਲੇ ਦੇ 2 ਕਿੱਲੇ ਨਾਮ ਕਰਵਾ ਕੇ ਉਸ ਤੋਂ ਬਾਅਦ 'ਚ ਕਹਿੰਦਾ ਤਿੰਨਾਂ ਭਰਾਵਾਂ ਦੇ ਘਰ ਅਲੱਗ ਅਲੱਗ ਆ, ਇਹ ਡੈਡੀ ਤੇਰੇ ਨਾਮ ਘਰ ਆ। ਉਸ ਤੋਂ ਹਫ਼ਤੇ ਕੁ ਬਾਅਦ ਹੀ ਇੱਦਾਂ ਕਹਿਣ ਲੱਗ ਗਿਆ, ਲਗਾਤਾਰ 2-4 ਦਿਨ ਕਹਿੰਦਾ ਰਿਹਾ। ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾਮ ਜਾ ਕੇ ਕਰਵਾ ਦਿਓ। ਇਹਨਾਂ ਨੇ ਡੈਡੀ ਨੇ 2 ਮੰਜ਼ਲੀ ਕੋਠੀ ਆ, ਉਹਦੇ ਨਾਮ ਜਾ ਕੇ ਕਰਵਾਤੀ। ਨਾਮ ਕਰਵਾਉਣ ਤੋਂ ਬਾਅਦ 'ਚ ਇਹਨਾਂ ਨੇ ਉਹਨਾਂ ਨੂੰ ਘਰੋਂ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਸਾਨੂੰ ਨਹੀਂ ਸੀ ਪਤਾ ਇਹ ਕੀ ਗੱਲਬਾਤ ਆ। ਡੈਡੀ ਨੇ ਕਿਹਾ ਮੈਨੂੰ ਕੋਠੀ ਮੈਂ ਆਪਦੀ ਵਾਪਸ ਕੇਸ ਕਰ ਦਿਆਂਗਾ ਜੇ ਮੈਨੂੰ ਘਰੋਂ ਕੱਢੇਗਾ ਤਾਂ। ਕਹਿੰਦਾ ਹੁਣ ਨਹੀਂ ਤੂੰ ਵਾਪਸ ਲੈ ਸਕਦਾ, ਕਹਿੰਦਾ ਮੈਂ ਮੁੱਲ ਖਰੀਦ ਲਈ ਆ। ਸਾਨੂੰ ਜਦੋਂ ਇਹਨਾਂ ਨੇ ਡੈਡੀ ਹੁਣਾਂ ਨੇ ਬਾਅਦ 'ਚ ਚੈੱਕ ਕਰਵਾਈ, ਉਹ ਉਹਦੇ ਵਿੱਚ ਉਹਨੇ ਰਕਮ ਕੋਈ ਇਹਨਾਂ ਨੂੰ ਨਗਦੀ ਨਹੀਂ ਦਿੱਤੀ, ਕੋਈ ਬੈਂਕ ਸ਼ੋਅ ਨਹੀਂ ਕਰਾਇਆ ਕਿੱਥੇ ਪਾਇਆ ਕਿੱਥੇ ਨਹੀਂ। ਉਹਨੇ ਵਿੱਚ ਰਕਮ ਪਾਤੀ ਕਿ ਮੈਂ ਖਰੀਦੀ ਹੋਈ ਆ। ਇੱਦਾਂ ਦੋ ਧੜੇ ਧੋਖਾਧੜੀ ਇਹ ਕਰ ਗਿਆ। ਉਸ ਤੋਂ ਬਾਅਦ ਮੰਮੀ ਡੈਡੀ ਹੁਣੀ ਮੇਰੇ ਕੋਲ ਆ ਗਏ, ਮੇਰੇ ਕੋਲ ਰੋਟੀ ਪਾਣੀ ਖਾਂਦੇ ਆ। ਇਹ ਮੈਨੂੰ ਕਹਿਣ ਲੱਗਾ ਤੂੰ ਵੀ ਘਰੋਂ ਕੱਢ ਦੇ, ਨਹੀਂ ਤਾਂ ਤੈਨੂੰ ਵੀ ਮਾਰ ਦਿਆਂਗਾ, ਤੇਰੇ ਪਰਿਵਾਰ ਨੂੰ ਵੀ ਮਾਰ ਦਿਆਂਗਾ। ਮੈਂ ਡਰਦਾ ਹੋਇਆ ਮੈਂ ਇਹਨੂੰ ਤੇ ਡੈਡੀ ਨੂੰ ਕਿਹਾ, ਮੈਂ ਕਿਹਾ ਮੈਨੂੰ ਇੱਦਾਂ ਦੇ ਕਹਿੰਦਾ ਆ। ਇਹ ਕਹਿੰਦਾ ਮੈਂ ਉਹਦੇ 'ਤੇ ਕੇਸ ਕਰਾਂਗਾ। ਜਿਹੜੀ 2 ਕਿੱਲੇ ਨਾਮ ਲਵਾਈ ਆ, ਡੈਡੀ ਦਾ ਕੇਸ ਚੱਲ ਰਿਹਾ ਵਾ ਕਿ ਮੇਰੀ ਜ਼ਮੀਨ ਮੈਨੂੰ ਵਾਪਸ ਕੀਤੀ ਜਾਵੇ। ਉਹ ਸਾਡੀ ਕੋਈ ਅਜੇ ਕਾਰਵਾਈ ਨਹੀਂ ਹੋਈ ਅਤੇ ਬਾਕੀ ਇਹਨੇ ਮੈਨੂੰ ਵੀ ਮਾਰਨ ਦੀਆਂ ਧਮਕੀਆਂ ਦਿੱਤੀਆਂ, ਡੈਡੀ ਨੂੰ ਦਿੱਤੀਆਂ, ਉਹਨੇ ਉਹ ਆਖਰ ਕਰ ਹੀ ਦਿੱਤਾ। ਉਹਦੇ ਕੋਲ ਹਥਿਆਰ ਵੀ ਆ। ਉਹ ਕਹਿੰਦਾ ਮੈਂ ਵਕੀਲ ਆ, ਮੇਰਾ ਕੁਛ ਨਹੀਂ ਤੁਸੀਂ ਵਿਗਾੜ ਸਕਦੇ। ਉਹ ਆਪਦੇ ਜ਼ੋਰ 'ਤੇ ਆ, ਅਸੀਂ ਕਿਹਾ ਸਾਡਾ ਪਰਮਾਤਮਾ, ਸਾਡਾ ਵਾਹਿਗੁਰੂ ਆਪੇ।
ਗੱਲ ਇਹ ਦਿਲਬਾਗ ਸਿੰਘ ਉਹ ਵੀ ਲੜਕਾ ਤੇ ਇਹ ਵੀ ਮੇਰੇ ਲੜਕੇ ਨੇ, ਤੇ ਇਹ ਜਿਹੜੀ ਜਾਇਦਾਦ ਤੇ ਕਹਿੰਦਾ ਮੈਨੂੰ ਸਾਰੀ ਨਾਂ ਲਵਾ ਦੇ। ਮੈਂ ਉਹਦੇ ਨਾਲ 2 ਕਿੱਲੇ ਕਰਾਈ ਸੀ ਤੇ ਬਾਕੀ ਕਹਿੰਦਾ ਮੇਰੇ ਬਾਅਦ ਚ ਮਹੀਨੇ ਬਾਅਦ ਲੜ ਪਿਆ, ਕਹਿੰਦਾ ਘਰ ਵੀ ਨਾ ਕਰਾ ਦੇ। ਜਦੋਂ ਘਰ ਨਾ ਕਰਾ ਤਾਂ ਸਾਨੂੰ ਦੋਨਾਂ ਜੀਆਂ ਨੂੰ ਧੱਕੇ ਮਾਰ ਕੇ ਘਰੋਂ ਅੰਦਰੋਂ ਬਾਹਰ ਕੱਢ ਦਿੱਤਾ। ਮੈਂ ਉਹਦੀ ਨੂੰਹ ਨੇ ਸਾਡੀ ਨੇ ਤੇ ਮੇਰੇ ਮੁੰਡੇ ਨੇ, ਦੋਨਾਂ ਜੀਆਂ ਨੇ ਧੱਕੇ ਮਾਰ ਕੇ। ਅਸੀਂ ਵੱਡੇ ਮੁੰਡੇ ਕੋਲ ਰਹਿ ਰਹੇ ਸੀ, ਸਾਨੂੰ 2 ਮਹੀਨੇ ਹੋ ਚੱਲੇ ਆ। ਤੇ ਇਸ ਮੁੰਡੇ ਨੂੰ ਕਹਿੰਦਾ ਵੀ ਤੂੰ ਨਾ ਇਹਨਾਂ ਨੂੰ ਰੱਖ, ਘਰੋਂ ਕੱਢ ਦੇ, ਨਹੀਂ ਤਾਂ ਮੈਂ ਤੈਨੂੰ ਵੀ ਮਾਰਾਂਗਾ। ਮੁੜ ਕੇ ਇਹਨੇ ਦਿਲ 'ਚ ਗੁੱਸਾ ਰੱਖਿਆ, ਅਸੀਂ ਉਹਨਾਂ ਦੇ ਘਰੇ ਰਹਿੰਦੇ ਨੇ। ਤੇ ਜਦੋਂ ਸਾਡਾ ਜ਼ਮੀਨ ਦਾ ਮੈਂ ਕਿਹਾ ਵੀ ਮੈਂ ਕੇਸ ਲਾਇਆ, ਕਹਿੰਦਾ ਤਰੀਕ 'ਤੇ ਜਾਵੀਂ, ਤੈਨੂੰ ਉੱਥੇ ਗੋਲੀ ਮਾਰ ਦਿਆਂਗਾ। ਮੈਨੂੰ ਘਰੇ ਹੀ ਧਮਕੀਆਂ ਦਿੰਦਾ ਸੀ। ਮੈਂ ਕਿਹਾ ਇਹਦੇ ਕੋਲ ਅਸਲਾ ਹੈਗਾ ਤੇ ਮੈਂ ਡਰਦਾ ਮਾਰਾ ਇਹਨਾਂ ਦੇ ਘਰ ਰਹਿੰਦਾ ਰਿਹਾ ਤੇ ਮੁੰਡੇ ਦੇ ਦੂਸਰੀ ਹਵੇਲੀ 'ਚ। ਇਹਨਾਂ ਨੇ ਫਿਰ ਕੀ ਕੰਮ ਕੀਤਾ, ਕਹਿੰਦਾ ਵੀ ਤੂੰ ਐਂ ਕਰ, ਮੇਰੇ ਨਾਂ ਕਰਾ, ਇਹਦੇ ਨਾਂ ਨਹੀਂ ਮੈਂ ਕਰਾਉਣ ਦੇਣੀ, ਜਾਂ ਤਿੰਨਾਂ ਦੇ ਨਾਂ ਕਰਾ ਦੇ ਜਿਹੜੀ ਤੇਰੇ ਕੋਲ ਕਿੱਲਾ ਹੈਗੀ ਹੈ। ਮੈਂ ਕਿਹਾ ਵੀ ਮੈਂ ਕਿਵੇਂ ਕਰਾ ਦੇਵਾਂ, ਜਿਹਦੇ ਕੋਲ ਰਹਿਣਾ, ਜਿਹੜਾ ਮੇਰਾ ਦੇਖਭਾਲ ਕਰਨਾ, ਮੈਂ ਉਹਦੇ ਕੋਲ ਹੀ ਰਹਿਣਾ ਤੇ ਉਹਨੂੰ ਜ਼ਮੀਨ ਦੇਣੀ ਜਿਹੜੀ ਕਿੱਲਾ ਹੈਗੀ ਹੈ। ਨਾ ਕਹਿੰਦਾ ਨਹੀਂ ਤੈਨੂੰ ਮੈਂ ਮਾਰ ਦੇਣਾ। ਜਦੋਂ ਇਵੇਂ ਬੋਲਦਾ ਬੋਲਦਾ ਸਾਡੇ ਨਾਲ ਤੇ ਅਸੀਂ ਇਕੱਠੇ ਹੋ ਗਏ ਜਦੋਂ ਪਰਿਵਾਰ ਇਹਨਾਂ ਦੇ ਨਾਲ ਮੈਂ ਤੇ ਸਾਡੇ ਉੱਤੇ ਗੱਡੀ ਭਜਾ ਕੇ ਦੂਰੋਂ ਚੜ੍ਹਾ ਦਿੱਤੀ। ਮੈਂ ਇਹਨੂੰ ਸਾਈਡ 'ਤੇ ਨੇ ਮੇਰੇ ਮੁੰਡੇ ਨੇ ਧੱਕਾ ਮਾਰ ਕੇ ਪਾਸੇ ਕਰਤਾ ਤੇ ਆਪ ਥੱਲੇ ਆ ਗਿਆ। ਤੇ ਜਿਹੜੀ ਸਾਡੀ ਕੁੜੀ ਸੀ ਨੂੰਹ, ਉਹਦੇ ਘਰ ਵਾਲੀ ਦਿਲਬਾਗ ਸਿੰਘ ਦੇ, ਉਹ ਦੂਰੋਂ ਖੜੀ ਗੱਡੀ ਤੋਂ ਪਹਿਲਾਂ ਉਤਰ ਗਈ ਸੀ। ਕਹਿੰਦੀ ਇਹ ਇਹਨਾਂ ਤੇ ਗੱਡੀ ਚੜ੍ਹਾ ਕੇ ਮਾਰ ਦੇ, ਨਹੀਂ ਦਿੰਦੇ ਤਾਂ ਦੇਣ ਆਪਣਾ ਕੀ ਕਰ ਲੈਣਗੇ। ਇੰਨੇ ਨਾਲ ਹੀ ਉਹਨੇ ਗੱਡੀ ਭਜਾ ਕੇ ਸਾਡੇ ਮਾਰੀ ਤੇ ਉੱਤੇ ਚੜ੍ਹਾ ਦਿੱਤੀ।
ਇਹ ਮੇਰੇ ਦਾਦੀ ਦਾਦਾ ਦੇ ਗਾਲਾਂ ਕੱਢਦਾ ਪਿਆ ਸੀ ਤੇ ਇਹਨਾਂ ਨੂੰ ਮੈਂ ਘਰੇ ਲੈ ਕੇ ਆਉਂਦੀ ਪਈ ਸੀ ਤੇ ਰਮਨਦੀਪ ਕੌਰ ਨੇ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਚੜ੍ਹਾ ਦਿੱਤੀ ਦਿਲਬਾਗ ਸਿੰਘ ਨੇ।
ਤੁਸੀਂ ਕੌਣ ਕੌਣ ਸੀਗੇ ਉੱਥੇ?
ਅਸੀਂ ਦਾਦੀ ਦਾਦਾ, ਮੰਮੀ ਡੈਡੀ ਤੇ ਮੈਂ।
ਅੱਛਾ, ਕਿਹਦੇ ਕਿਹਦੇ ਤੇ ਗੱਡੀ ਚੜਾਈ ਗਈ?
ਡੈਡੀ ਤੇ ਮੇਰੇ ਤੇ ਤੇ ਮੰਮੀ ਤੇ, ਤੇ ਦਾਦਾ ਨੂੰ ਧੱਕਾ ਮਾਰ ਕੇ ਪਰਾਂ ਕਰਤਾ।
ਆ ਤੁਹਾਡੇ ਕਿੰਨੀ ਕੁ ਸੱਟ ਵੱਜੀ ਹੈ? ਮੋਢੇ ਤੇ ਕਿੰਨੀ ਕੁ ਸੱਟ ਹੈ?
ਬਹੁਤ ਜ਼ਿਆਦਾ ਹੈ।
ਨੱਕ ਤੇ ਕੀ ਵੱਜਿਆ? ਨੱਕ ਤੇ ਕੀ ਵੱਜਿਆ?
ਨੱਕ ਤੇ ਵੀ ਵਾਧੂ ਲੱਗੀ ਆ।